ਉਨਤਾਜਾ ਲਾਕੇ ਦੱਸੋ, ਟਟੀਰੀ ਪਾਣੀ ਕੋਲ ਆ ਗਈ। ਪੀਊਗੀ ਪਾਣੀ ਕਿ ਨਹੀਂ ਪੀਂਦੀ, ਕਿ ਪਾਣੀ ਪੀ ਕੇ ਨਹਾਊਗੀ ਵੀ? ਇਹਦੇ ਲਈ ਬੱਠਲ 'ਚ ਪਾਣੀ ਪਾ ਕੇ ਰੱਖਿਆ ਕਰੋ, ਨਾਲੇ ਜਾਨਵਰ ਨਹਾ ਲਏ, ਉਹ ਪੀ ਲਿਆ, ਨਾਲੇ ਪਾਣੀ ਪੀ ਲਏ, ਦੋਨੇ ਕੰਮ ਹੀ ਕਰਦੇ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਸਾਰੇ ਮੇਰੇ ਭੈਣ ਭਰਾ ਨੂੰ ਬੇਨਤੀ ਹੈ ਕਿ ਜ਼ਰੂਰ ਆਪਦੇ ਵਿਹੜੇ 'ਚ ਛਾਂ ਥੱਲੇ ਪਾਣੀ ਦਾ ਬੱਠਲ ਭਰ ਕੇ ਰੱਖੋ। ਆਪਣੇ ਵਾਧੂ ਘਾਟੂ ਬੱਠਲ ਪਏ ਰਹਿੰਦੇ ਨੇ। ਇਹਦੇ ਨਾਲ ਨਾਲੇ ਤਾਂ ਪੰਛੀ ਨਹਾ ਲੈਂਦੇ ਨੇਗੇ, ਨਾਲੇ ਪਾਣੀ ਪੀ ਲੈਂਦੇ ਨੇ। ਇਹ ਦੁਬਾਰੇ ਫੇਰ ਪੀਊਗੀ, ਉਹ ਫੇਰ ਲੱਗ ਗਈ ਪੀਣ। ਹੁਣ ਨਹਾਉਣ ਦੀ ਤਿਆਰੀ 'ਚ ਆ। ਨਹਾਊ ਕਿ ਨਹੀਂ ਨਹਾਊ? ਵੜੂ ਵਿੱਚ ਬੱਠਲ ਦੇ ਕਿ ਨਹੀਂ ਵੜੂਗੀ? ਸਲਾਹਾਂ ਕਰਦੀ ਆ, ਇੱਧਰ ਉੱਧਰ ਦੇਖਦੀ ਆ। ਇੱਕ ਪੈਰ ਚੱਕ ਲਿਆ। ਇਹ ਪਾਣੀ ਦੇ ਕੋਲ ਨੂੰ ਲਿਆ ਕੇ ਫੇਰ ਪਿੱਛੇ ਲੈ ਗਈ ਮੋੜ ਕੇ। ਡਰਦੀ ਆ, ਪਰ ਨਹਾਊਗੀ ਕਿ ਨਹੀਂ ਨਹਾਊਗੀ? ਇਹ ਪਾਣੀ ਫੇਰ ਪੀ ਗਈ। ਇਹ ਹੋ ਗਈ ਤਿਆਰ ਨਹਾਉਣ ਨੂੰ, ਹੋ ਗਈ ਤਿਆਰ। ਇਹ ਲਾਓ ਅੰਦਾਜ਼ਾ ਫਟਾਫਟ ਵੀ ਨਹਾਊਗੀ ਕਿ ਨਹੀਂ ਨਹਾਊਗੀ ਇਹ। ਪਾਣੀ ਤਾਂ ਪੀ ਜਾਂਦੀ ਆ ਵਾਰੀ ਵਾਰੀ, ਕਿਉਂਕਿ ਇਹਨੂੰ ਪਿਆਸ ਬਾਹਲੀ ਲੱਗਦੀ ਆ। ਇੱਕ ਇੱਕ ਦੋ ਦੋ ਮਿੰਟਾਂ ਬਾਅਦ ਪਾਣੀ ਪੀਣਾ ਹੀ ਪੀਣਾ ਇਹਨੇ। ਇਹ ਸਲਾਹ ਜਿਹੀ ਬਣਾਉਂਦੀ ਆ ਨਹਾਉਣ ਦੀ। ਲਾਓ ਅੰਦਾਜ਼ਾ ਫਟਾਫਟ ਫਟਾਫਟ। ਵੜ ਗਈ, ਵੜ ਗਈ, ਵੜ ਗਈ। ਇਹ ਫਿਰ ਵਾਪਸ ਲੈ ਗਈ, ਫਿਰ ਭੱਜ ਗਈ। ਚਲੋ ਜੀ।